ਪਹੁੰਚ ਚੁੱਕੇ ਹਾਂ ਜੀ ਦਿੱਲੀ ਰੇਲਵੇ ਸਟੇਸ਼ਨ। ਫਿਰ ਸਾਡਾ ਪਲਾਨ ਬਣ ਗਿਆ ਸੀ ਕਿ ਅੱਜ ਰਹਿ ਹੀ ਜਾਈਏ। ਬਾਕੀ ਜੇ ਮੇਰਾ ਵਲੌਗ ਤੁਹਾਨੂੰ ਵਧੀਆ ਲੱਗਿਆ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਨਾ ਨਾ ਭੁੱਲਿਓ। ਨੈਕਸਟ ਟ੍ਰਿਪ ਆਪਾਂ ਦੇਖਦੇ ਹਾਂ ਕਿੱਥੇ ਦੀ ਬਣਾਉਂਦੇ ਹਾਂ, ਤੇ ਤੁਸੀਂ ਕਮੈਂਟ ਕਰਕੇ ਦੱਸਿਓ, ਫਿਰ ਆਪਾਂ ਉੱਧਰ ਹੀ ਚੱਲਾਂਗੇ। ਓਕੇ।
Neon hums like a subtle thrill. Shadows
Brother ਨੂੰ ਲੈਣ ਆਇਆ ਜੀ ਤੇ ਅਸੀਂ ਆ ਗਏ ਹਾਂ ਹੁਣ ਜਾਮਾ ਮਸਜਿਦ ਤੇ। ਰਾਤ ਦਾ ਸੀਗਾ, ਵਿਊ ਚੈੱਕ ਕਰਕੇ ਆਈਏ। ਇੱਥੇ ਤਾਂ ਇੰਨੀ ਰੌਣਕ ਹੈ, ਇੰਨੀ ਰੌਣਕ ਹੈ, ਤੁਸੀਂ ਦੇਖ ਸਕਦੇ ਹੋ। ਆਏ ਹਾਏ, ਤੁਸੀਂ ਲਾਈਵ 'ਚ ਦੇਖੋ ਨਾ ਤਾਂ ਪਤਾ ਲੱਗਦਾ ਬਈ ਕੋਈ ਬੰਦਾ ਇੱਥੇ ਹੈ, ਰੌਣਕ ਨਹੀਂ ਹੈ, ਕਿਤਨੀ ਰੌਣਕ ਹੈ ਯਾਰ। ਓ ਹੋ ਹੋ ਹੋ, ਆਏ ਹਾਏ, वाह जी वाह, क्या लग रहा है ये?
अरे मेरे को पता तो लगे माल सही पिया नहीं पिया।
<laughs>
माल सही होता है।
वल्लाह हबीबी।
पप्पी ले लेंगे कभी भी, शरबत मोहब्बत हबीबी, मोहब्बत करा देंगे कभी भी।
आए।
हाँ जी नदीम।
अंकल, ये किस चीज से बना है?
बकरे का खाल है।
बकरे की खाल है? हैं? पंजाब से? ਦੇਖ ਸਕਦੇ ਹੋ ਜੀ ਤੁਸੀਂ Doli Chaiwala। ਵਾਹ ਜੀ ਵਾਹ।
देसी डोली भाई ने सामने।
डोली भाई।
भाई देखो, डोली भाई के आपने चाय पिए, आज ये शरबत पिलाते हैं। डोली भाई, शरबत पिलाओ।
यहाँ तो तुम
तो कौन है?
आ आ आ, गो गो गो। दे रहा तो।
ਆਹ ਡੋਲੀ ਚਾਹ ਵਾਲਾ ਜੀ ਆਪਾਂ ਨੂੰ ਮੈਂ। भाई साहब, बोल दो, व्लॉग करो।
देखो, ये बंदा
भाई को ज़्यादा से ज़्यादा फॉलो करो, लाइक करो, कमेंट करो। भाई बहुत अच्छी अच्छी वीडियो बनाते हैं। जैसे मुझे सपोर्ट करते वैसे मैंने भाई को
Thank you, thank you bro, thank you. Okay ਜੀ। ਮਸਜਿਦ ਆਏ ਸੀਗੇ ਜੀ, ਆਪਾਂ ਨੂੰ ਡੋਲੀ ਮਿਲਿਆ ਚਾਹ ਵਾਲਾ। ਹਾਂਜੀ।
ਰਮਨ, ਆ ਜਾ, ਇੱਕ ਮਿੰਟ ਵੀਡੀਓ ਕਾਲ ਕਰ ਮੈਨੂੰ, ਵੀਡੀਓ।
ਦੁਬਾਰਾ ਫਿਰ ਜਾ ਰਹੇ ਹਾਂ ਅਸੀਂ ਹੁਣ ਆਪਣੇ ਰੂਮ ਦੇ ਵਿੱਚ।
ਓਏ ਆ ਜਾ।
ਮਿਲੇ ਆ ਜੀ ਡੋਲੀ ਚਾਹ ਵਾਲੇ ਨੂੰ, ਬਹੁਤ ਡਾਊਨ ਟੂ ਅਰਥ ਬੰਦਾ ਹੈ, ਚੱਲ ਜਿਵੇਂ ਮਰਜ਼ੀ ਹੈ, ਸਾਡੇ ਨਾਲ ਬਹੁਤ ਪਿਆਰ ਨਾਲ ਗੱਲ ਕੀਤੀ। ਅਸੀਂ ਉਹਦੇ ਨਾਲ ਬੈਠੇ ਸੀਗੇ ਤੇ ਸਾਨੂੰ ਉਹਨੇ ਸ਼ਰਬਤ ਵੀ ਪਿਲਾਇਆ ਤੇ ਬਾਈ ਇਹਨਾਂ ਦੇ ਨਾਲ ਵੀਡੀਓ ਕਾਲ ਤੇ ਗੱਲ ਵੀ ਕਰੀ, ਕਿਸੇ ਬੰਦੇ ਨਾਲ ਕਰਵਾਈ ਸੀਗੀ। ਬਹੁਤ ਵਧੀਆ ਬੰਦਾ ਹੈ। ਬਾਕੀ ਜਿਹੜੇ ਮਸ਼ਹੂਰ ਹੋ ਜਾਂਦੇ ਨੇ, ਕਈ ਕਹਿੰਦੇ ਉਹਨਾਂ 'ਚ ਆਕੜ ਆ ਜਾਂਦੀ ਏ, ਪਰ ਸਹੀ ਸੀਗਾ ਬੰਦਾ, ਬਿਲਕੁਲ ਡਾਊਨ ਟੂ ਅਰਥ ਸੀ। ਕੁਛ ਨਹੀਂ ਉਹਨੇ ਕਿਹਾ, ਕੋਈ ਫੀਲਿੰਗ ਨਹੀਂ ਚੱਕੀ, ਜਿਵੇਂ ਇੱਕ ਨੋਰਮਲ ਬੰਦਾ ਹੁੰਦਾ ਉਵੇਂ ਹੀ ਸਾਨੂੰ ਮਿਲਿਆ ਉਹ। ਤੇ ਫਿਲਹਾਲ ਲਈ ਮਸਜਿਦ ਬੰਦ ਹੈ। कितने बजे खुलती है सुबह?
मॉर्निंग वही फजर का टाइम, 6 बजे।
6 ਵਜੇ, ਚਲੋ ਠੀਕ ਹੈ, ਸੁਬਹ ਆਏਂਗੇ। ਹੁਣ ਅਸੀਂ ਆਏ ਸੀ ਤੇ ਮਸਜਿਦ ਬੰਦ ਹੋ ਗਈ। ਪਹਿਲਾਂ ਦੁਪਹਿਰੇ ਆਏ ਸੀ ਅਸੀਂ, ਰੂਮ ਵਗੈਰਾ ਲੱਭ ਰਹੇ ਸੀ, ਫਿਰ ਉਹ ਰੂਮ ਕਰਕੇ ਅਸੀਂ ਮੱਥਾ ਮੁੱਥਾ ਅੰਦਰ ਮਤਲਬ ਗਏ ਨਹੀਂ, ਮੱਥਾ ਤਾਂ ਕੀ ਟੇਕਣਾ। ਤਾਂ ਚੈੱਕ ਆਊਟ ਕਰ ਰਹੇ ਹਾਂ ਜੀ ਆਪਾਂ ਤੇ ਕੱਲ੍ਹ ਦੇ ਆਏ ਹੋਏ ਸੀਗੇ 21 ਤਰੀਕ ਦੇ, 23 ਤਰੀਕ ਦੀ ਭਰਾ ਦੀ ਫਲਾਈਟ ਏ, ਉਹਨੇ ਉਤਰਨਾ ਇੱਥੇ ਕੱਲ੍ਹ 3:20 ਤੇ। ਸੋ ਅੱਜ ਅਸੀਂ ਜਾ ਰਹੇ ਹਾਂ ਹੁਣ ਬੰਗਲਾ ਸਾਹਿਬ ਗੁਰਦੁਆਰਾ ਤੇ ਉਸ ਤੋਂ ਬਾਅਦ ਅਸੀਂ ਸਵੇਰੇ ਉਹਨੂੰ ਲੈ ਕੇ ਘਰ ਵਾਪਸੀ ਕਰਾਂਗੇ। ਆਹ ਸਾਡਾ ਰੂਮ ਏ, ਕੋਈ ਖਾਸ ਵਧੀਆ ਨਹੀਂ ਸੀ, ਠੀਕ ਹੈ। ਇਹ ਲਿਆ ਸੀ ਅਸੀਂ ਪਹਾੜਗੰਜ। ਹੁਣ ਚੱਲੇ ਹਾਂ ਅਸੀਂ। ਅਸੀਂ ਪਹੁੰਚ ਚੁੱਕੇ ਹਾਂ ਜੀ ਇਲੈਕਟ੍ਰੋਨਿਕ ਮਾਰਕੀਟ ਤੇ ਇਹ ਦਿੱਲੀ ਦੀ ਸਭ ਤੋਂ ਵੱਡੀ ਇਲੈਕਟ੍ਰੋਨਿਕ ਮਾਰਕੀਟ ਹੈ ਤੇ ਇੱਥੇ ਬਹੁਤ ਸਾਰਾ ਇਲੈਕਟ੍ਰੋਨਿਕ ਸਮਾਨ ਮਿਲਦਾ ਹੈ। ਤੇ ਆਹ ਛੋਟੀ ਜਿਹੀ ਦੁਕਾਨ ਆ, ਤੁਸੀਂ ਚੈੱਕ ਕਰ ਸਕਦੇ ਹੋ। ਆ ਬਾਈ ਤੋਂ ਅਸੀਂ ਗਿੰਬਲ ਲਿਆ ਹੈ। ਵੀਰ, ਕਿੰਨੇ ਦਾ ਇਹ ਗਿੰਬਲ ਜਿਹੜਾ? 250 ਦਾ ਹੈ, 250 ਦਾ ਗਿੰਬਲ ਹੈ। ਤੇ ਦੇਖਦੇ ਹਾਂ, ਇਸ ਤੋਂ ਵਧੀਆ ਮਿਲਦਾ ਹੋਰ ਲੈਣਾ, ਨਹੀਂ ਤਾਂ ਆਹੀ ਸਹੀ ਹੈ। ਬਣੇ ਰਹੋ ਵਲੌਗ ਨਾਲ, ਧੰਨਵਾਦ, thank.
Neon hums like a subtle thrill. Shadows dance on the windowsill. Concrete dreams and the glow collide.
ਰੇਡ ਮਾਰਨ ਆਏ ਨੇ। 26 ਜਨਵਰੀ ਕਰਕੇ ਇੱਥੇ ਬਹੁਤ ਜ਼ਿਆਦਾ ਭੀੜ ਹੈ, ਕਿਉਂਕਿ ਸਾਹਮਣੇ ਲਾਲ ਕਿਲ੍ਹਾ ਹੈ। 26 ਜਨਵਰੀ ਨੂੰ ਪਰੇਡ ਨਿਕਲਣੀ ਹੈ, ਮੋਦੀ ਨੇ ਆਣਾ ਇੱਥੇ। ਸੋ ਸਾਰੀਆਂ ਦੁਕਾਨਾਂ ਬੰਦ ਕਰਾ ਰਹੇ ਨੇ ਇਹ, ਤੇ ਉਹਨਾਂ ਨੇ ਕੋਈ ਤਿਆਰੀ ਤਿਊਰੀ ਕਰਨੀ ਹੁੰਦੀ ਹੈ, ਕੋਈ ਪ੍ਰਾਈਵੇਸੀ ਦਾ ਉਹਨਾਂ ਦਾ ਸਰਕਲ ਹੁੰਦਾ ਹੈ। ਸੋ ਉਹਦੇ ਕਰਕੇ ਦੁਕਾਨਾਂ ਆਫ ਕਰਨੀਆਂ ਪੈ ਰਹੀਆਂ ਨੇ। ਸਾਰੀਆਂ ਦੁਕਾਨਾਂ ਦੇ ਵਿੱਚ ਜਾ ਜਾ ਉਹ ਪਤਾ ਕਰ ਰਿਹਾ। ਇਹ ਹੈਗੀ ਇਲੈਕਟ੍ਰੀਕਲ ਮਾਰਕੀਟ। ਮੇਰਾ ਕੰਮ ਹੀ ਇਹੀ ਹੈ।
पता है।
ਹਾਂ।
So hello guys, I am tourist artist here. So अगर आप टैटू बनवाना चाहते हो या कोई छोटा टैटू मिटवाना भी चाहते हो तो आप कांटेक्ट कर सकते हो बेझिझक। लाल किला गेट नंबर 1 के पास है, आप कॉल कर सकते हो। मेरा वर्क देख सकते हो आप, इस तरीके से वर्क है। मेरी इंस्टा आईडी ये है, लाल किला टैटू वाला, यूट्यूब पे डालोगे आप आ जाएगा, ठीक है। बाकी मेरी ज़्यादातर वीडियो इंस्टाग्राम पे डलती है। मिलते हैं नेक्स्ट वीडियो में, बाय।
26 ਜਨਵਰੀ ਕਰਕੇ ਲਾਲ ਕਿਲ੍ਹਾ ਕੀਤਾ ਗਿਆ ਜੀ ਬੰਦ। ਇੱਥੇ ਚੱਲ ਰਹੀ ਹੈ ਤਿਆਰੀ 26 ਜਨਵਰੀ ਦੀ। ਸੋ ਤੁਸੀਂ ਦੇਖ ਸਕਦੇ ਹੋ ਭੀੜ ਬਹੁਤ ਜ਼ਿਆਦਾ ਹੈ ਤੇ ਸਾਰੇ ਲੋਕ ਬਾਹਰੋਂ ਹੀ ਦੇਖ ਦੇਖ ਕੇ ਜਾ ਰਹੇ ਆ। ਤੇ ਅਸੀਂ ਜਾਣਾ ਸੀ ਅੰਦਰ, ਬਟ ਬੰਦ ਆ। ਹਿਜਰਾਂ ਨੂੰ ਟਾਲ ਵੇ, ਰਹਿਣ ਦੇ ਵਿਸਾਲ ਵੇ, ਜ਼ਿੰਦਗੀ ਨੇ ਰੋਣਾ ਪਾਇਆ, ਜਿਉਣਾ ਤੇਰੇ ਨਾਲ ਵੇ ਨੈਣਾ। ਪਹੁੰਚ ਚੁੱਕੇ ਹਾਂ ਜੀ ਜਾਮਾ ਮਸਜਿਦ ਦੇ ਗੇਟ ਤੇ, ਤੇ ਇੱਥੇ ਬਹੁਤ ਜ਼ਿਆਦਾ ਰਸ਼ ਹੈ। ਬਹੁਤ ਸੋਹਣਾ ਵਿਊ ਹੈ ਸਾਹਮਣੇ, ਕਰ ਸਕਦੇ ਹੋ ਚੈੱਕ। ਹੈੱਡਫੋਨ ਦੇਖ ਸਕਦੇ ਹੋ ਜਿਹੜੇ ਚੋਰੀ ਵਾਲੇ ਤੁਸੀਂ। ਕਿੰਨੇ ਦੇ ਆ ਬ੍ਰੋ?
400 रुपये भाई।
ਇਹ ਵਾਲੇ?
जो मर्जी। हाँ, जो मर्जी।
ਚੋਰੀ ਵਾਲੇ ਨੇ।
सब चालू है।
ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ ਜੀ ਜਾਮਾ ਮਸਜਿਦ ਤੇ ਬਹੁਤ ਜ਼ਿਆਦਾ ਇੱਥੇ ਰੌਣਕ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਸਾਹਮਣੇ ਜਾਮਾ ਮਸਜਿਦ ਹੈ ਤੇ ਆ ਇੱਥੇ ਦਾ ਲੋਕਲ ਬਾਜ਼ਾਰ।
ਤੇ ਚੱਲਦੇ ਹਾਂ ਅੰਦਰ, ਦੇਖਦੇ ਹਾਂ ਵੀ ਕੀ ਹੈ ਤੇ ਜੋ ਵੀ ਇੱਥੇ ਦਾ ਇਤਿਹਾਸ ਹੋਇਆ ਦੱਸਾਂਗੇ ਆਪਾਂ, ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਵੈਸੇ ਤਾਂ ਮੈਨੂੰ ਆਪ ਨਹੀਂ ਪਤਾ, ਪਰ ਇੱਕ ਵਾਰ ਆਪਾਂ ਪੁੱਛ ਕੇ ਤੁਹਾਡੇ ਨਾਲ ਵੀ ਸਾਂਝਾ ਕਰਾਂਗੇ। ਦੇਖਿਓ ਤੁਸੀਂ ਜਾਮਾ ਮਸਜਿਦ ਦੇ ਨਜ਼ਾਰੇ, ਆਓ ਤੇ ਦੇਖ ਕੇ ਜਾਓ ਇੱਕ ਵਾਰ, ਜਿਹੜੇ ਵੀ ਧਰਮ ਦੇ ਆਪਾਂ, ਤੁਸੀਂ ਜ਼ਰੂਰ ਆਓ ਇੱਕ ਵਾਰ, ਚੈੱਕ ਕਰ ਸਕਦੇ ਹੋ। ਇਹ ਗੇਟ ਨੰਬਰ 2 ਹੈ, ਇੱਕ ਗੇਟ ਨੰਬਰ ਸਾਈਡ ਤੇ ਆ ਜਿੱਥੇ ਆਪਾਂ ਰਾਤ ਨੂੰ ਆਏ ਸੀਗੇ। ਇਹ 2 ਨੰਬਰ ਗੇਟ ਹੈ, ਕਰੋ check.
Static hum invades my veins, marrow. Lights flicker, shadows
ਜਾ ਰਹੇ ਹਾਂ ਜੀ ਅੰਦਰ ਆਪਾਂ ਤੇ excuse me.
Stretch narrow. Hands move distorted in the blurred pain. Echoes of silence driving me insane. Buzz of machines screaming the truth. Colors bleed out in
ਬਹੁਤ ਸੋਹਣਾ ਵਿਊ ਹੈ, ਆਏ ਹਾਏ ਹਾਏ, ਨਜ਼ਾਰਾ ਆ ਗਿਆ।
Chasing the
ਕਰ ਸਕਦੇ ਹੋ ਤੁਸੀਂ check.
Gone gray. Wires tangle, whispers of disarray. Broken glass falling like teardrops. A forgotten map where time stops. Grinding gears where dreams collapse. Caged in the rhythm, can't elapse. Buzz of machines screaming the truth.
ਹਾਂਜੀ, ਤੇ ਇਸ ਟਾਈਮ ਅਸੀਂ ਸੀਗੇ ਜਾਮਾ ਮਸਜਿਦ ਤੇ ਅੰਦਰ ਅਸੀਂ ਵੈਸੇ ਗਏ ਨਹੀਂ ਗੇ, ਬਾਹਰੋਂ ਹੀ ਅਸੀਂ ਜੋ ਘੁੰਮਣਾ ਸੀ ਘੁੰਮ ਲਿਆ। ਬਹੁਤ ਸੋਹਣਾ ਮਾਹੌਲ ਹੈ ਇੱਥੇ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਨਮਾਜ਼ ਦਾ ਟਾਈਮ ਹੋ ਚੁੱਕਿਆ ਹੈ, ਸੋ ਅਸੀਂ ਹੁਣ ਬਾਹਰ ਜਾ ਰਹੇ ਹਾਂ, ਚੈੱਕ ਕਰ ਸਕਦੇ ਹੋ। ਘੁੰਮ ਚੁੱਕੇ ਹਾਂ ਜੀ ਜਾਮਾ ਮਸਜਿਦ ਤੇ ਇਸ ਤੋਂ ਬਾਅਦ ਅਸੀਂ ਤੁਹਾਨੂੰ ਸਵੇਰੇ ਸਿੱਧਾ ਏਅਰਪੋਰਟ ਤੇ ਟੱਕਰਾਂਗੇ। ਤੇ ਕਿਉਂਕਿ ਹੁਣ ਅਸੀਂ ਥੱਕ ਚੁੱਕੇ ਹਾਂ, ਸਿੱਧਾ ਰੂਮ 'ਚ ਜਾਣਾ ਹੈ ਗੁਰਦੁਆਰਾ ਸਾਹਿਬ ਤੇ ਸਵੇਰੇ ਬ੍ਰਦਰ ਨੂੰ ਲੈ ਕੇ ਸਿੱਧਾ ਘਰ ਜਾਵਾਂਗੇ ਅਸੀਂ ਹੁਣ ਫਿਰ। ਤੇ ਸਿੱਧਾ ਤੁਹਾਨੂੰ ਏਅਰਪੋਰਟ ਤੇ ਟੱਕਰਦੇ ਹਾਂ। ਬਣੇ ਰਹੋ ਵਲੋਗ ਦੇ ਨਾਲ। ਪਿਛਲੇ ਵਲੋਗਾਂ ਨੂੰ ਤੁਸੀਂ ਪਿਆਰ ਦੇ ਰਹੇ ਹੋ, ਇਸ ਵਲੋਗ ਨੂੰ ਵੀ ਪਿਆਰ ਦਿਓ। ਅਗਲਾ ਨੈਕਸਟ ਟ੍ਰਿਪ ਕਿੱਥੇ ਜਾਣਾ ਹੈ, ਤੁਸੀਂ ਮੈਨੂੰ ਕਮੈਂਟ ਬਾਕਸ 'ਚ ਦੱਸੋ, ਫਿਰ ਆਪਾਂ ਨੈਕਸਟ ਟ੍ਰਿਪ ਦੀ ਪਲੈਨਿੰਗ ਕਰਦੇ ਹਾਂ ਤੇ ਜ਼ਰੂਰ ਜਾਵਾਂਗੇ। ਧੰਨਵਾਦ ਜੀ।
Moment sunset, Every spark hiding what we're seeking. In the swirl of chaos, no time for speaking. Bars of machines screaming the truth. Colors bleed out in slow motion loops. Chasing the sparks in a world gone gray. Wires tangle, whispers of
ਜੀ ਬ੍ਰਦਰ ਨੂੰ ਕਰ ਲਿਆ ਜੀ ਆਪਾਂ ਰਿਸੀਵ ਤੇ ਬਸ ਹੁਣ ਆਪਾਂ ਘਰ ਚਲੇ ਜਾਵਾਂਗੇ। ਜੇ ਤੁਹਾਨੂੰ ਮੇਰਾ ਵਲੋਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਤੇ ਵਧੀਆ ਵਧੀਆ ਕਮੈਂਟ ਕਰਿਓ ਤੇ ਦੱਸਿਓ ਆਪਾਂ ਨੈਕਸਟ ਟ੍ਰਿਪ ਕਿੱਥੇ ਦੀ ਕਰੀਏ। ਸੋ ਸ਼ੇਅਰ ਕਰ ਦਿਓ ਵਲੋਗ, ਬਣੇ ਰਹੋ। ਧੰਨਵਾਦ ਜੀ।